ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਮੌਕੇ ਹੁਸ਼ਿਆਰਪੁਰ ਵਿਖੇ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਚੌਂਕ ਵਿੱਚ ਸ਼ਹੀਦ ਭਗਤ ਸਿੰਘ ਯੂਥ ਕਲੱਬ ਵੱਲੋਂ ਸ਼ਰਧਾਂਜਲੀ ਸਮਾਗਮ ਦਾ ਆਯੋਜਨ ਕੀਤਾ ਗਿਆ।
ਹਾਂਜੀ, ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਸ਼ਹੀਦੀ ਦਿਵਸ ਹੈ। ਅਸੀਂ ਉਹਦੇ ਉਪਲਕਸ਼ ਵਿੱਚ ਸ਼ਹੀਦ ਭਗਤ ਸਿੰਘ ਯੂਥ ਕਲੱਬ ਰਜਿਸਟਰਡ Hoshiarpur ਵੱਲੋਂ ਇੱਕ ਲੰਗਰ ਦਾ ਆਯੋਜਨ ਕੀਤਾ ਹੈ ਤਾਂ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਅਸੀਂ ਕਲੱਬ ਵੱਲੋਂ, ਮੈਂ ਪ੍ਰਧਾਨ ਤੇ ਚੇਅਰਮੈਨ ਰਕੇਸ਼ ਸੈਣੀ ਵੱਲੋਂ ਸਾਰੇ ਯੂਥ ਨੂੰ ਇਹ ਪ੍ਰਾਰਥਨਾ ਹੱਥ ਜੋੜ ਕੇ ਆ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ, ਤਾਂ ਭਗਤ ਸਿੰਘ ਨੇ ਜਿਹੜੀਆਂ ਸਾਨੂੰ ਸਿੱਖਿਆਵਾਂ ਦਿੱਤੀਆਂ ਉਹਨਾਂ ਤੇ ਚੱਲਣ ਦਾ ਅਸੀਂ ਜ਼ੋਰਦਾਰ ਪੁਰਜ਼ੋਰ ਪ੍ਰਯਤਨ ਕਰੀਏ। ਮੇਰੀ ਹੱਥ ਜੋੜ ਕੇ ਇਹ ਪ੍ਰਾਰਥਨਾ ਹੈ ਕਿ ਭਗਤ ਸਿੰਘ ਦੇ ਦੱਸੇ ਰਸਤਿਆਂ ਤੇ ਅਸੀਂ ਚੱਲੀਏ ਤਾਂ ਕਿ ਆਪਣੇ ਸਮਾਜ ਨੂੰ ਇੱਕ ਚੰਗੀ ਸਿਰਜਣਾ ਕਰ ਸਕੀਏ ਅਸੀਂ ਸਮਾਜ ਦੀ। ਜੈ ਹਿੰਦ, ਜੈ।
ਆਜ਼ਮ। ਅੱਜ ਦੇ ਇਹ ਦਿਹਾੜੇ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਆਜ਼ਮ ਸਰਦਾਰ ਰਾਜਗੁਰੂ ਜੀ, ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਨਮਨ ਕਰਦੇ ਹੋਏ ਸ਼ਹਿਰ ਵਾਸੀਆਂ ਲਈ ਲੰਗਰ ਦਾ ਆਯੋਜਨ ਕਰਦੇ ਹੋਏ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ, ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਕੇ ਰੱਖੋ, ਸ਼ਹਿਰ ਵਿੱਚ ਆਤੰਕ ਨਾ ਫੈਲਾਓ, ਗੁੰਡਾਗਰਦੀ ਨੂੰ ਖਤਮ ਕਰੋ, ਭਗਤ ਸਿੰਘ ਦੀ ਇਸ ਆਜ਼ਾਦੀ ਨੂੰ ਆਨੰਦ ਮਾਣੋ, ਨਾ ਕਿ ਨਸ਼ਿਆਂ ਵਿੱਚ ਡੋਬੋ। ਚਿੱਟਾ ਵੇਚਣ ਵਾਲੇ, ਅਫੀਮਾਂ ਵੇਚਣ ਵਾਲਿਆਂ ਨੂੰ ਤੁਸੀਂ ਇੱਕ ਨਕੇਲ ਪਾਓ। ਹਰ ਮੁਹੱਲੇ ਨੂੰ, ਹਰ ਬੱਚੇ ਨੂੰ ਅਪੀਲ ਆ, ਉਹ ਆ ਕੇ ਆਪਣੇ ਨਜ਼ਦੀਕੀ ਥਾਣਿਆਂ ਵਿੱਚ, ਨਜ਼ਦੀਕੀ ਸੰਸਥਾਵਾਂ ਵਿੱਚ ਉਹਨਾਂ ਨੂੰ ਉਹਨਾਂ ਬਾਰੇ ਸ਼ਿਕਾਇਤ ਦਰਜ ਕਰਾਵੇ, ਜੋ ਕਿ ਅਸੀਂ ਸਾਰੇ ਕਲੱਬ ਦੇ ਸਾਰੇ ਨੌਜਵਾਨ ਸਾਥੀ ਸਾਰੇ ਇਕੱਠੇ ਹੋ ਕੇ ਇਸ ਕੋਹੜ ਨੂੰ ਖਤਮ ਕਰਨ ਲਈ ਪੂਰਾ ਜ਼ੋਰ ਔਰ ਯਤਨ ਕਰੀਏ, ਜਿਸ ਨਾਲ ਸਾਡਾ ਦੇਸ਼ ਪੰਜਾਬ ਖੁਸ਼ਹਾਲ ਬਣੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ, ਸ਼ਹੀਦ ਆਜ਼ਮ ਸਰਦਾਰ ਸੁਖਦੇਵ ਜੀ ਜਿੰਦਾਬਾਦ, ਰਾਜਗੁਰੂ ਜੀ ਜਿੰਦਾਬਾਦ।
ਸ਼ਹੀਦਾਂ ਨੇ ਸਿਰ ਦੇ ਕੇ ਬੰਨ੍ਹਿਆ ਮੁੰਡ ਕਹਾਣੀ ਦਾ, ਆਜ਼ਾਦੀ ਹੈ ਅਸਲ ਨਤੀਜਾ ਇਹਨਾਂ ਵੀਰਾਂ ਦੀ ਕੁਰਬਾਨੀ ਦਾ। ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਉਹ ਪਵਿੱਤਰ ਦਿਹਾੜਾ ਜਿਸ ਨੇ ਇਸ ਦੇਸ਼ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਤੋੜਨ ਵਿੱਚ ਇੱਕ ਅਹਿਮ ਹਥੌੜੇ ਦਾ ਯੋਗਦਾਨ ਕੀਤਾ।
ਅੱਜ ਦਾ ਇਹ ਦਿਨ ਮੈਂ ਸਮਝਦਾ ਕਿਸੇ ਵੀ ਦੇਸ਼ ਵਾਸੀ ਵਾਸਤੇ, ਖਾਸ ਤੌਰ ਤੇ ਸਾਡੇ ਪੰਜਾਬ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਇਹਨਾਂ ਸਪੂਤਾਂ ਨੇ, ਦੇਸ਼ ਦੇ ਇਹਨਾਂ ਮਹਾਨ ਸਪੂਤਾਂ ਨੇ ਦੇਸ਼ ਦੀ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਤੋੜ ਕੇ ਮੁਲਕ ਨੂੰ ਆਜ਼ਾਦੀ ਵਾਲੇ ਪਾਸੇ ਨੂੰ ਤੋਰਿਆ। ਅੱਜ ਦੇ ਇਸ ਦਿਨ ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਤੇ ਸਮੁੱਚੀ ਟੀਮ ਵੱਲੋਂ ਇਹਨਾਂ ਸ਼ਹੀਦਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਹੋਏ ਸਮੂਹ ਦੇਸ਼ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਇਹਨਾਂ ਸ਼ਹੀਦਾਂ ਦੇ ਸੁਪਨੇ ਤਦ ਹੀ ਸਾਕਾਰ ਹੋਣਗੇ ਜੇਕਰ ਅਸੀਂ ਆਪਣੇ ਜੀਵਨ 'ਚ ਬਦਲਾਅ ਲਿਆ ਕੇ ਆਪਣੇ ਦੇਸ਼ ਦੀ ਸੇਵਾ ਵਾਲੇ ਪਾਸੇ ਨੂੰ ਵਧਾਂਗੇ। ਸੋ ਇਹ ਮੁਲਕ ਸਾਡਾ ਵਾ, ਇਸ ਮੁਲਕ ਦੀ ਸੇਵਾ ਅਸੀਂ ਕਰਨੀ ਹੈ, ਇਸ ਮੁਲਕ ਨੂੰ ਬਿਹਤਰ ਅਸੀਂ ਬਣਾਉਣਾ ਵਾ। ਸ਼ਹੀਦਾਂ ਦੇ ਸੁਪਨੇ ਇਹ ਸੀਗੇ ਕਿ ਇਹ ਮੁਲਕ ਚੰਗਾ ਬਣੇ, ਇਸ ਮੁਲਕ ਦੇ ਅੰਦਰ ਸਾਰਿਆਂ ਨੂੰ ਖੁਸ਼ਹਾਲੀ ਆਵੇ ਔਰ ਇਸ ਮੁਲਕ ਦੇ ਅੰਦਰ ਸਾਰਿਆਂ ਦੀ ਆਵਾਜ਼ ਬੁਲੰਦ ਹੋਵੇ। ਸੋ ਇਸ ਆਵਾਜ਼ ਨੂੰ ਬੁਲੰਦ ਕਰਨ ਦੇ ਵਾਸਤੇ ਇਸ ਮੁਲਕ ਦੇ ਅੰਦਰ ਆਪਣੀ ਆਵਾਜ਼ ਨੂੰ ਮਿਲਾ ਕੇ ਚੱਲਣਾ ਵਾ। ਇਹ ਰਸਤਾ ਬੜਾ ਭਾਗਾਂ ਵਾਲਿਆਂ ਨੂੰ ਮਿਲਦਾ ਵਾ ਔਰ ਇਹ ਦੇਸ਼ ਜਿਹੜਾ ਕੁਰਬਾਨੀਆਂ ਦਾ ਪੁੰਜ ਵਾ ਔਰ ਇਹ ਦੇਸ਼ ਦੀ ਕੁਰਬਾਨੀਆਂ ਤੋਂ ਸਦਕਾ ਆਪਾਂ ਹਮੇਸ਼ਾ ਇਸ ਦੇਸ਼ ਵਾਲੇ ਪਾਸੇ ਨੂੰ ਵਧਣਾ, ਦੇਸ਼ ਭਗਤੀ ਵਾਲੇ ਪਾਸੇ ਨੂੰ। ਸੋ ਇਹੀ ਮੈਂ ਬੇਨਤੀ ਕਰਦੇ ਹੋਏ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਇੱਕ ਵਾਰੀ ਫਿਰ ਇਹਨਾਂ ਸ਼ਹੀਦਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਹੋਏ ਇਸ ਦਿਨ ਦੇ ਵਿੱਚ ਕੋਟੀ ਕੋਟੀ ਨਮਨ ਕਰਦਾ ਵਾਂ। ਜੈ ਹਿੰਦ, ਜੈ ਭਾਰਤ।